ਸਤਿ ਸ਼੍ਰੀ ਅਕਾਲ ਸੰਗਤ ਜੀ। ਅੱਜ ਅਸੀਂ ਗੱਲ ਕਰਾਂਗੇ ਮਹਾਨ ਬ੍ਰਹਮ ਗਿਆਨੀ ਸੰਤ ਭਾਈ ਨੰਦ ਸਿੰਘ ਜੀ ਮਹਾਰਾਜ ਦੇ ਉਹ ਬਚਨ, ਜਿਨ੍ਹਾਂ ਵਿੱਚ ਉਹਨਾਂ ਨੇ ਦੱਸਿਆ ਕਿ ਤੇਜ਼ ਤੇਜ਼ ਪਾਠ ਕਰਨ ਨਾਲ ਕੀ ਹੁੰਦਾ ਹੈ। ਭਾਈ ਨੰਦ ਸਿੰਘ ਜੀ ਕਹਿੰਦੇ ਸੀ, ਬੇਟਾ, ਜਦੋਂ ਮਨੁੱਖ ਬਿਨਾਂ ਧਿਆਨ ਦੇ, ਬਿਨਾਂ ਸਮਝ ਦੇ ਤੇਜ਼ ਤੇਜ਼ ਗੁਰਬਾਣੀ ਦਾ ਪਾਠ ਕਰਦਾ ਹੈ ਤਾਂ ਉਹ ਸਿਰਫ਼ ਜ਼ੁਬਾਨ ਹੀ ਹਿਲਾਉਂਦਾ ਹੈ। ਉਸ ਵੇਲੇ ਮਨ ਗੁਰਬਾਣੀ ਨਾਲ ਨਹੀਂ ਜੁੜਦਾ। ਉਹ ਅੱਗੇ ਕਹਿੰਦੇ ਸੀ, ਗੁਰਬਾਣੀ ਨੂੰ ਮਿੱਠੇ ਰਸ ਨਾਲ, ਪ੍ਰੇਮ ਨਾਲ, ਸਿਮਰਨ ਦੇ ਰੰਗ ਵਿੱਚ ਬੈਠ ਕੇ ਪੜ੍ਹੋ। ਜਿਵੇਂ ਕੋਈ ਪ੍ਰੇਮੀ ਆਪਣੇ ਪਿਆਰੇ ਦਾ ਨਾਮ ਲੈਂਦਾ ਹੈ, ਤਿਵੇਂ ਗੁਰਬਾਣੀ ਪੜ੍ਹੋ, ਤਦ ਹੀ ਉਸ ਦਾ ਅਸਲ ਫਲ ਮਿਲਦਾ ਹੈ। ਭਾਈ ਨੰਦ ਸਿੰਘ ਜੀ ਦੇ ਬਚਨ ਸੀ, ਜੇ ਮਨੁੱਖ ਤੇਜ਼ ਤੇਜ਼ ਪਾਠ ਕਰਦਾ ਹੈ ਤਾਂ ਸ਼ਬਦ ਦਾ ਰਸ ਅੰਦਰ ਨਹੀਂ ਉਤਰਦਾ। ਜਿਵੇਂ ਕੋਈ ਦਵਾਈ ਜਲਦੀ ਜਲਦੀ ਨਿਗਲ ਲਏ ਤਾਂ ਉਸਦਾ ਲਾਭ ਨਹੀਂ ਮਿਲਦਾ, ਤਿਵੇਂ ਹੀ ਗੁਰਬਾਣੀ ਨੂੰ ਬਿਨਾਂ ਧਿਆਨ ਪੜ੍ਹਨਾ ਆਤਮਕ ਲਾਭ ਤੋਂ ਵਾਂਝਾ ਕਰ ਦਿੰਦਾ ਹੈ। ਉਹ ਕਹਿੰਦੇ ਸੀ, ਹਰ ਸ਼ਬਦ ਵਿੱਚ ਵਾਹਿਗੁਰੂ ਦਾ ਜਪ ਹੈ। ਜਦੋਂ ਪ੍ਰੇਮ ਨਾਲ, ਧੀਰਜ ਨਾਲ ਪਾਠ ਕੀਤਾ ਜਾਂਦਾ ਹੈ ਤਾਂ ਉਹ ਸ਼ਬਦ ਸਿੱਧਾ ਆਤਮਾ ਵਿੱਚ ਜਾ ਕੇ ਚਮਕ ਪੈਦਾ ਕਰਦਾ ਹੈ। ਇਹੀ ਅਸਲ ਤੇਜ ਹੈ, ਜੋ ਗੁਰਬਾਣੀ ਨਾਲ ਆਤਮਾ ਵਿੱਚ ਜਗਦਾ ਹੈ। ਇਸ ਲਈ ਸੰਗਤ ਜੀ, ਤੇਜ਼ ਤੇਜ਼ ਪਾਠ ਕਰਨ ਦੀ ਬਜਾਏ ਗੁਰਬਾਣੀ ਨੂੰ ਸਮਝ ਕੇ ਪ੍ਰੇਮ ਨਾਲ, ਆਦਰ ਨਾਲ ਪੜ੍ਹੋ, ਕਿਉਂਕਿ ਗੁਰਬਾਣੀ ਸਿਰਫ਼ ਪੜ੍ਹਨ ਲਈ ਨਹੀਂ, ਜੀਵਨ ਵਿੱਚ ਉਤਾਰਨ ਲਈ ਆਈ ਹੈ। ਸਿੱਖਿਆ: ਗੁਰਬਾਣੀ ਪਾਠ ਦਾ ਅਸਲ ਫਲ ਤਦ ਮਿਲਦਾ ਹੈ, ਜਦੋਂ ਅਸੀਂ ਮਨ, ਬਚਨ ਤੇ ਕਰਮ ਨਾਲ ਗੁਰਬਾਣੀ ਵਿੱਚ ਲੀਨ ਹੋਈਏ। ਤੇਜ਼ ਤੇਜ਼ ਪਾਠ ਸਿਰਫ਼ ਆਵਾਜ਼ ਹੈ, ਪਰ ਪ੍ਰੇਮ ਨਾਲ ਪਾਠ ਆਤਮਾ ਦੀ ਰੋਸ਼ਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।